ਆਜਾ ਮੋਹਨਾ ਆਜਾ ਮੋਹਨਾ मेरा नाम है मोहम्मद एयूब कहाँ से हैं मैं यहाँ कारोबार करता हूँ किस चीज़ का जैकेट का मेरा दुकान है ये ठीक है क्या हुआ आज यहाँ पे मेरा लड़का बैठता है हाँ। आज हुआ ये है कि तकरीबन छः बजे सवा छ बजे करीब एक टेम्पो वाला दुकान के आगे टेम्पो लगाया है और तो लड़के ने बोला है कि आप थोड़ा सा आगे करके लगा लो दुकानदारी का टाइम है करता पलट के गाली है दोनों में बसा बसी हुई है टेम्पू वाले जा करके कहा कि मैं हूँ मजा खिखा की हाँ सिर्फ करना है हो गया दस पंद्रह मिनट के बाद समी ने साढ़े छह बजे के करीब ਸਾਤਾ ਅੱਠ ਬੰਦੇ ਨੂੰ ਲੈ ਕਰਕੇ ਆਇਆ ਜਿੱਤੇ ਨਾਲ ਖਨੀਂ ਦੰਗ ਦੁਗਾ ਸਾਰੇ ਚਿਕਾ ਦਾ ਉਹ ਦੁਕਾਨ ਕੇ ਅੰਦਰ ਬੈਠ ਜਾ ਕਰਕੇ ਬੜ ਕਰਕੇ ਮੇਰੇ ਲੜਕੇ ਨੂੰ ਕੁੱਟ ਮਾਰ ਕੀਤਾ ਹੈ ਨਾਲੇ ਜੋ ਕਲੇਵ ਪੈਹਸੀ ਕਸਮੀਨੀ ਉਹ ਵੀ ਚੱਕ ਕੇ ਲੈ ਗਿਆ ਹਾਂ ਆਪ ਪਤਾ ਹੋ ਅਸੀਂ ਕੀ ਕਰੀਏ ਸਾਡਾ ਦੁਕਾਨ ਦਾ ਇਹ ਦੇਖੋ ਕੀ ਹਾਲ ਕੀਤਾ ਹੈ ਲੂਟ ਮਾਰ ਕਰਕੇ ਕਿਸਮੀਨੀ ਸਾਰਾ ਕੌਣ ਸੀ ਇਹ ਕੁਝ ਪਤਾ ਲੱਗਿਆ ਉਹ ਟੈਂਪੂ ਵਾਲੇ ਸੀਗਾ ਅਸੀਂ ਤਾਂ ਜਾਣਦੇ ਨਹੀਂ ਉਹਨੂੰ ਅੱਛਾ ਅਭੀ ਤਾਂ ਦੁਕਾਨ ਕੀਤਾ ਹੋ ਕੀ ਹੋਏ ਮੇਰੇ ਦੋ ਤਿੰਨ ਮਹੀਨੇ ਹੋਏ ਯਹਾਂ ਕਿੰਨਾ ਕੈਸ਼ ਲੱਗੇ ਪੁਰਾਣੀ ਕੋ ਰੰਜਿਸ਼ ਕੋਈ ਕੋਈ ਨਹੀਂ ਭਾਜੀ ਕੋਈ ਪੁਰਾਣੀ ਕਿਸੇ ਨੂੰ ਮੈਂ ਜਾਣਦਾ ਨਹੀਂ ਕਿਰਾ ਬੰਦਾ ਸੀਗਾ ਲੁੱਟ ਕਰਨ ਨਹੀਂ ਆਏ ਸੀ ਉਹ ਲੂਟ ਕਰਨੇ ਆਏ ਸੀਗਾ ਕੀ ਕਰਨੇ ਆਏ ਸੀ ਤਾਂ ਇਹ ਪਤਾ ਨਹੀਂ ਉਹ ਟੈਂਪੂ ਵਾਲੇ ਕਿੰਨੇ ਬੈਲ ਲੁਟ ਲਏਗੇ ਕਿੰਨੇ ਲਏਗੇ ਪੈਸੇ 2 ਲੱਖ ਦੇ ਕਰੀਬ ਲੈ ਕੇ ਗਿਆ ਸਮਾ ਕਰਨੇ ਵੇਦਾ ਸੀਗਾ ਸਰ 6:30 ਵਜੇ ਕਰੀਬ ਸਵੇਰ ਸੀ ਸਰ ਚੱਲ ਰਹੀ ਸੀਗੀ ਮਾਰਕੀਟ ਚੈਰ ਲਈ ਸੀ ਕੋਈ ਰੋਲਾ ਨਹੀਂ ਪਿਆ ਰੋੜਾ ਕੋਈ ਨਹੀਂ ਪਿਆ ਜਦ ਦੁਕਾਨ ਸੇ ਬਾਹਰ बच करके आया मार खा करके सिंह ने पलटे आया तब बंदे इकट्ठे हुए बाकी अंदर तो जाके इकट्ठे हमला बोलता बंदा छह सात बंदे अंदर जा करके इकट्ठे हमला बोल करके इसने कम्प्लेट कर करती है नहीं उन्होंने तो अभी पुलिस कंप्लेन हमने नहीं किया है सिविल में जाना तैयार था ਪੁਲਿਸ ਵਾਲੀ ਮੋਕੇ ਤੱਕ ਅਭੀ ਪੁਲਿਸ ਮੋਕੇ ਤੱਕ ਨਹੀਂ ਆਈ ਹੈ ਜੀ ਸਾਡੀ ਦੁਕਾਨ ਤੇ ਆਏ ਸੀ ਮੇਰੇ ਭਗਵਾਨ ਸਾਹਿਬ ਠੀਕ ਹੈ ਜੀ ਇਹ ਕਹਿ ਲਾਈ ਕਿ ਅੱਧੇ ਦਾ ਗੱਲ ਹੋਈ ਹਾਂ ਜੀ ਤੇ ਮੈਂ ਪ੍ਰਧਾਨ ਜੀ ਨੂੰ ਫੋਨ ਦਿੱਤਾ ਹਾਂ ਜੀ ਤੁਹਾਨੂੰ ਆਪੇ ਰਿਪੋਰਟ ਦਿਖਾਓ ਹਾਂ ਜੀ ਦੁਕਾਨ ਸੀ ਨਾਲ ਸੀ ਵਿੱਚ ਬੱਟਾ ਕਰਾਉਣ ਉਹਨਾਂ ਦੇ ਠੀਕ ਹੈ ਜੀ ਉਹਨਾਂ ਦੇ ਖਿਲਾਫ ਹਾਂ ਜੀ ਇਸ ਤੋਂ ਬਾਅਦ ਗੱਲ ਇਹ ਆਈ ਹੈ ਕਿ ਜਿਵੇਂ ਹੁਣ ਇੱਥੇ ਗੁੰਡਾਗਰਦੀ ਵੱਧ ਰਹੀ ਹੈ ਹੂੰ ਤੇ ਹੁਣ ਮੰਨ ਲਓ ਕਿ ਇਹ ਮੰਮਾ ਹੈ ਹੂੰ ਇਹ ਕੋਈ ਹੈ ਨਹੀਂ ਲੋਕ ਕੋਈ ਵੀ ਨਾ ਮੈਨੂੰ ਸਾਥ ਨਹੀਂ ਦਿੱਤਾ ਹੂੰ ਇਸ ਕਰਕੇ ਮੇਰਾ ਮਨ ਇੰਨਾ ਪਰੇਸ਼ਾਨ ਹੈ ਹੈ ਕਿ ਕਿਥੇ ਦੁਕਾਨ ਤੋਂ ਆਈ ਵਾਪਸ ਮੈਂ ਜਾਵਾਂ ਯਾਰ ਕਿ ਇਹਨਾਂ ਦੇ ਨਾਲ ਇਹਨਾਂ ਨੂੰ ਸਪੋਰਟ ਕਰਾਂ ਕੱਟੇ ਕਹਿੰਦਾ ਮਤਲਬ ਹੈ ਕਿ ਇੱਕ ਮੁਸਲਿਮ ਸਮਾਜ ਤੋਂ ਨੇ ਇਸ ਕਰਕੇ ਇਹਨਾਂ ਦਾ ਸਾਥ ਨਹੀਂ ਦਿੱਤਾ ਗਿਆ ਇਸ ਕਰਕੇ ਸਾਥ ਨਹੀਂ ਦਿੱਤਾ ਜੀ ਤੇ ਜਦੋਂ ਇੱਕ ਦੋ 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 ਹੈ ਬੰਦਾ ਉਹਨੇ ਸਾਥ ਦਿੱਤਾ ਹੈ ਜਿਹਨਾਂ ਨੇ ਤੁਹਾਨੂੰ ਬੁਲਾਇਆ ਹੈ ਹਾਂਜੀ ਹਾਂਜੀ ਉਹ ਮੁੰਡੇ ਨੇ ਨਾਲ ਸਾਥ ਦਿੱਤਾ ਹੋਰ ਕੋਈ ਮਾਰਕੀਟ ਦਾ ਬੰਦਾ ਕੋਈ ਬੋਲਣ ਲੈ ਕੇ ਹੈ ਨਹੀਂ ਜਾਉਣਾ ਜੀ ਦੰਮੀ ਹੈ ਨਹੀਂਗਾ ਜੀ ਅਸੀਂ ਬੋਲ ਰੱਖੀ ਜਦੋਂ ਲੜਾਈ ਝਗੜਾ ਵਾਰਦਾਤ ਹੋ ਰਹੀ ਸੀ ਉਦੋਂ ਕੋਈ ਵੀ ਕੋਲ ਨਹੀਂ ਖੜਿਆ ਕਿਸੇ ਨੇ ਛੜਾਣ ਦੀ ਕੋਸ਼ਿਸ਼ ਨਹੀਂ ਕੀਤੀ ਜੇ ਇਹਨਾਂ ਨੂੰ ਛੜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਸ਼ਾਇਦ ਇਹਨਾਂ ਨੇ ਸੱਪਾ ਹੀ ਦਾਜ ਦੀ ਲੱਗਦਾ ਕਿ ਮਾਰਕੀਟ ਦੇ ਵਿੱਚ ਅੱਜ ਇਹਦੇ ਨਾਲ ਹੋਇਆ ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਕੱਲ ਵੀ ਹੋ ਸਕਦਾ ਜੀ ਇਸ ਦਿਨ ਵੀ ਹੋ ਸਕਦਾ ਜੀ ਤੇ ਮਾਰਕੀਟ ਵਾਲੇ ਦਾ ਕੀ ਕਹਿਣਾ ਹੈ ਮਾਰਕੀਟ ਵਾਲੇ ਹੁਣ ਦੇਖੋ ਜੀ ਇਹਨਾਂ ਦੇ ਹਿਸਾਬ ਨਾਲ ਤਾਂ ਕੋਈ ਇਹਨਾਂ ਦੇ ਰਸਤਾ ਚੱਲੇ ਨਹੀਂ ਹੁਣ ਮੈਂ 와ਟ ਆਉਂਗਾ ਤੇ ਨਾਲ ਨਾਲ ਚੱਲੇ ਤੇ ਅਸੀਂ ਅੱਗੇ ਤੁਰ ਜਾਵਾਂਗੇ ਜੀ ਕਿੰਨੇ ਵਜ ਦਾ ਸਮਾਂ ਸੀਗਾ ਸਰ ਸਮਾ ਸਾਰੇ ਅੱਜ ਮੈਂ ਕੋਸ਼ਾਂਤ ਦੇ ਟਾਈਮ ਨਾਲ ਆਏ ਆ ਕਿ ਮੇਰੇ ਕੋਲ ਥੋੜੇ ਕਸ਼ਮਰ ਸੀ ਪਰ ਬੀਜੀ ਸੀ ਤੇ ਮੈਂ ਗੱਲ ਇਹਨਾਂ ਦੀ ਲਾਈਟਰਲੀ ਲਈ ਮੈਂ ਕਿਹਾ ਕਿ ਕੋਈ ਇੰਨਾ ਹੋਇਆ ਜਿਹੜਾ ਇਹ ਆ ਕੇ ਇਹਨਾਂ ਨੂੰ ਦੇਖਿਆ ਹੋਵੇ ਇਹਨਾਂ ਨੂੰ ਮੈਂ ਸਾਰੀ ਗੱਲ ਦੱਸੀ ਤੇ ਉਧਰ ਸ਼ਹੀਦ ਇਮਾਮ ਸਾਹਿਬ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ ਤੇ ਫਿਰ ਪੁਲਿਸ ਨੇ ਪ੍ਰਸ਼ਾਸਨ ਨੇ ਸਾਡੀ ਗੱਲ ਸੁਣੀ ਤੇ ਫਿਰ ਅਸੀਂ ਉਹਨਾਂ ਨੂੰ ਫੋਨ ਕਰਾਂਗੇ ਤੇ ਅੱਗੇ ਹਰਕਤ ਜਾਊਗੀ ਕਿੰਨੇ ਜਣੇ ਸੀਗੇ ਉਹ ਇੰਨੇ ਲੈ ਕੇ ਜਾਂਦੇ ਮਿਲੋਗੇ ਦੱਸ ਕਿੰਨੇ ਦਿਨ ਲੱਗਣਗੇ 6-7 ਬੰਦੇ ਆਗੇ ਸੀਗੇ ਤੇ ਆ ਦੇਖੋ ਬਹੁਤ ਸੁਜੇ ਪਏ ਹਥਿਆਰ ਵੀ ਸੀ ਉਹਨਾਂ ਕੋਲ ਹਥਿਆਰ ਵੀ ਇੰਨੇ ਬਤਾਓ ਐ ਸੀ ਮੈ ਤੇ ਐ ਵੀ ਸੀ ਮਾਰਕੀਟ ਸੀ ਕੋਈ ਨਹੀਂ ਆ ਲੱਗੇ ਮੈਂ ਬਾਹਰ ਲੈ ਕੇ ਵੀ ਗੋਟਿਆ ਮਾਰਕੀਟ ਸਰ ਸਰ ਆਮ ਆਦੀ ਪਾਰਟੀ ਜਿਹੜੀ ਹੈ ਵੱਡੇ ਵੱਡੇ ਦਾਅਵੇ ਕਰਦੀ ਹੈ ਵੱਡੇ ਵੱਡੇ ਜਿਹੜੇ ਆ ਇੱਕ ਮਿੰਟ ਵੀਰੇ ਸਕਰੀਨ ਤੱਕ ਕਿਉਂ ਮਾਰ ਰਹੇ ਹੈ ਬਾਕੀ ਇਹਨਾਂ ਦੇ ਮਤਲਬ ਕੋਈ ਨਹੀਂ ਆਏ ਜੀ ਭਾਈ ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਜਿਹੜੀ ਗਵਰਨਮੈਂਟ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਵੀ ਗੁੰਡਾਗਰਦੀ ਖਤਮ ਹੋ ਗਿਆ ਨਸ਼ਾ ਖਤਮ ਹੋ ਗਿਆ ਪਰ ਦੇਖ ਰਹੇ ਆਏ ਦਿਨ ਦਿਨ ਦਿਹਾੜੇ ਜਿਹੜੀ 2 ਲੱਖ ਦੀ ਲੁੱਟ ਹੋ ਗਈ ਹੈ ਸ਼ਰੇਆਮ ਕਿਰਪਾਨਾਂ ਚਾਕੂ ਚੱਲਦੇ ਪਏ ਨੇ ਕੀ ਕਹਿਣਾ ਚਾਹੋਗੇ ਸਾਰੇ ਦਾ ਸਾਰੇ ਸ਼ਹਿਰ ਨੂੰ ਪਤਾ ਸਾਰੇ ਪੰਜਾਬ ਨੂੰ ਪਤਾ ਕੀ ਇੱਥੇ ਹੋ ਰਿਹਾ ਪੰਜਾਬ ਦੇ ਵਿੱਚ ਹੂੰ ਹੁਣ ਅਸੀਂ ਆਪਾਂ ਕਹੀਏ ਕਿ ਆਪਣਾ ਪ੍ਰਸ਼ਾਸਨ ਦਾ ਕਿ ਆਪਣਾ ਬੱਗਾ ਸਾਹਿਬ ਨੇ ਸਹੀ ਉਹਦਾ ਮੈਟਰ ਨਹੀਂ ਕਰਦਾ ਕਿਉਂਕਿ ਜੇ ਆਪਣੀ ਆਪਣੇ ਨਾਲ ਆਣ ਗਵਾੜੀ ਕੋਈ ਸਾਥ ਨਹੀਂ ਰੂਆ ਤੇ ਉਸ ਬੱਗਾ ਸਾਹਿਬ ਜਾਂ ਕੋਈ ਕਾਂਗਰਸਾ ਵੀ ਆਈ ਉਹ ਕੀ ਸਾਥ ਆਊਗਾ ਪ੍ਰਸ਼ਾਸਨ ਨੇ ਸਰ ਫੋਨ ਕੀਤਾ ਸੀਗਾ ਪ੍ਰਸ਼ਾਸਨ ਇਹਨਾਂ ਦੇ ਮਤਾਬੇ ਇਹਨਾਂ ਨੇ ਫੋਨ ਕੀਤਾ ਸੀਗਾ ਕੁਝ ਨਹੀਂ ਹੋਈ ਹੁਣ ਅਸੀਂ ਸਿਵਲ ਚੋ ਜਾ ਰਹੇ ਹਾਂ ਉਹਨਾਂ ਦਾ ਅਗਲਾ ਪ੍ਰਦਰਸ਼ਨ ਤੇ ਇਹ ਨਹੀਂ ਹੋਇਆ ਤੇ ਅਸੀਂ ਆਪਣੀ ਕਾਰਵਾਈ ਕਰਾਂਗੇ ਸਿਰ ਕਿੰਨੇ ਕ ਜਿਹੜੇ ਬੰਦੇ ਫੱਟੜ ਹੋਏ ਨੇ ਓਰੇ ਬੰਦੇ ਲੱਗਿਆ ਨੇ ਕੱਲਾ ਹੀ ਸੀਗਾ ਕੱਲਾ ਹੀ ਹੈਗਾ ਸੀ ਕੱਲਾ ਸੀਗਾ ਦੁਕਾਨ ਤੇ ਇਹਨਾਂ ਦੇ ਮੁਤਾਬਿਕ ਵੀ 2 ਤੋਂ ਲੱਗੇ 2.5 ਲੱਖ ਰੁਪਏ ਇਹਨਾਂ ਦੇ ਕੈਸ਼ ਲਗੇ ਹਾਂਜੀ ਤੇ ਲੁੱਟ ਫਟ ਕੇ ਵੀ ਗਏ ਤੇ ਕੈਸ਼ ਵੀ ਲੱਗੀ ਹੈ